ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਚੌਂਹਠ ਤੇ ਪੈਂਹਠ ਉੱਤੇ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਇੱਕ ਅਸ਼ਟਪਦੀ ਗੁਰੂ ਨਾਨਕ ਪਾਤਸ਼ਾਹ ਦੀ ਆ ਤੇ ਫਿਰ ਤੀਸਰੇ ਪਾਤਸ਼ਾਹ ਦੀਆਂ ਅਸ਼ਟਪਦੀਆਂ ਸ਼ੁਰੂ ਹੋਣ ਲੱਗੀਆਂ ਨੇ ਜੀ। ਸ੍ਰੀ ਰਾਗ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਹਿਲੀ ਅਸ਼ਟਪਦੀ ਆਪਾਂ ਜਿਹੜੀ ਅੱਜ ਕਰ ਰਹੇ ਹਾਂ ਹੈ, ਉਸ ਤਰ੍ਹਾਂ ਇਹ ਸਤਾਰ੍ਹਵੀਂ ਅਸ਼ਟਪਦੀ ਆ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਮੁਕਾਮ ਕਰ ਘਰ ਬੈਸਣਾ, ਨਿਤ ਚਲਣੈ ਕੀ ਤੋਖ। ਮੁਕਾਮ ਤਾ ਪਰ ਜਾਣੀਐ, ਜਾ ਰਹੈ ਨਿਹਚਲ ਲੋਕ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਦੁਨੀਆ ਦੇ ਵਿੱਚ ਆਪਣਾ ਘਰ-ਬਾਰ ਬਣਾ ਕੇ ਬੈਠਦੇ ਨੇ, ਪਰ ਫਿਰ ਵੀ ਉਹਨਾਂ ਦੇ ਮਨ ਦੇ ਵਿੱਚ ਇਹ ਚਿੰਤਾ ਤਾਂ ਰਹਿੰਦੀ ਹੈ ਨਾ ਕਿ ਵੀ ਇੱਥੋਂ ਚਲੇ ਜਾਣਾ। ਕਹਿੰਦੇ ਫਿਰ ਇਹ ਪੱਕਾ ਟਿਕਾਣਾ ਨਾ ਨਾ ਹੋਇਆ ਜਿਹੜਾ ਉਹ ਘਰ-ਬਾਰ ਬਣਾਉਂਦੇ ਨੇ। ਜੇ ਜਿਹੜੀ ਚੀਜ਼ ਪੱਕਾ ਟਿਕਾਣਾ ਹੋਏ ਫਿਰ ਹੀ ਮਨ ਚੋਂ ਸਹਿਮ ਨਹੀਂ ਨਾ ਹੋਊਗਾ ਕਿ ਵੀ ਮਤਲਬ ਇੱਥੋਂ ਚਲੇ ਜਾਣਾ। ਇਹ ਜਿਹੜੇ ਘਰ-ਬਾਰ ਬਣਾਉਂਦੇ ਨੇ, ਇੱਥੋਂ ਤੇ ਚੱਲਣ ਦਾ ਮਨ ਦੇ ਵਿੱਚ ਸਹਿਮ ਹੈ, ਫਿਰ ਇਹ ਪੱਕਾ ਟਿਕਾਣਾ ਨਹੀਂ ਨਾ ਕਹਿ ਸਕਦੇ। ਕਹਿੰਦੇ ਪੱਕਾ ਟਿਕਾਣਾ ਤਾਂ ਫਿਰ ਉਹੀ ਕਹਿ ਸਕੀਏ ਨਾ ਮਤਲਬ ਇਸ ਸੰਸਾਰ ਨੂੰ, ਵੀ ਜੇ ਇਨਸਾਨ ਨੂੰ ਪਤਾ ਹੋਵੇ ਵੀ ਇਹ ਜਗਤ ਵੀ ਤੇ ਮੇਰਾ ਘਰ-ਬਾਰ ਵੀ, ਵੀ ਇਹ ਪੱਕਾ ਟਿਕਾਣਾ ਵੀ ਇੱਥੋਂ ਮੈਂ ਕਦੇ ਜਾਣਾ ਹੀ ਨਹੀਂਗਾ। ਪਰ ਮਨ ਦੇ ਵਿੱਚ ਜੀਵ ਦੇ ਮੌਤ ਦਾ ਸਹਿਮ ਬਣਿਆ ਰਹਿੰਦਾ, ਇਸ ਲਈ ਇਹ ਪੱਕਾ ਟਿਕਾਣਾ ਨਹੀਂ, ਨਾ ਹੀ ਘਰ-ਬਾਰ ਤੇ ਨਾ ਹੀ ਜਗਤ। ਦੁਨੀਆ ਕੈਸ ਮੁਕਾਮੇ ਕਰ ਸਿਦਕ ਕਰਨੀ ਖਰਚ ਬਾਧੋ ਲਾਗ ਰਹੋ ਨਾਮੇ ਰਹਾਓ। ਕਹਿੰਦੇ ਫਿਰ ਦੁਨੀਆ ਦਾ ਵੀ ਇਹ ਅਸਲੀ ਟਿਕਾਣਾ ਨਾ ਨਾ ਹੋਇਆ ਪੱਕਾ, ਕਿਉਂਕਿ ਜਗਤ ਜਿਹੜਾ ਹੈਗਾ ਨਾਸ਼ਵਾਨ ਆ। ਫਿਰ ਕੀ ਕਹਿੰਦੇ ਨੇ ਜੀਵ ਲਈ? ਕਹਿੰਦੇ ਕਰ ਸਿਦਕ, ਸਿਦਕ ਰੱਖ, ਕਹਿੰਦੇ ਚੰਗੀ ਕਰਨੀ, ਕਹਿੰਦੇ ਆਪਣਾ ਚੰਗੇ ਆਚਰਣ ਵਾਲਾ, ਕਹਿੰਦੇ ਚੰਗੇ ਪਰਮਾਤਮਾ ਦੇ ਨਾਮ ਵਾਲਾ, ਪਰਮਾਤਮਾ ਦੇ ਨਾਮ 'ਚ ਲੱਗਿਆ ਰਹਿ, ਚੰਗੇ ਆਚਰਣ ਵਾਲਾ ਖਰਚ ਨਾਲ ਪੱਲੇ ਬੰਨ੍ਹ ਜਾਣ ਲਈ, ਜਿਹੜਾ ਉੱਥੇ ਕੰਮ ਆਉਣਾ। ਰਹਾਓ। ਜੋਗੀ ਤਾਂ ਆਸਣ ਕਰ ਬਹਿ, ਮੁੱਲਾ ਬਹਿ ਮੁਕਾਮ। ਪੰਡਤ ਵਖਾਣੈ ਪੋਥੀਆ, ਸਿੱਧ ਬਹਿ ਦੇਵ ਸਥਾਨ।
ਕਹਿੰਦੇ ਜਿਹੜੇ ਜੋਗੀ ਨੇ ਉਹ ਧਾਰਮਿਕ ਸਥਾਨਾਂ 'ਤੇ ਕਹਿੰਦੇ ਵੀ ਆਸਣ ਲਾ ਕੇ ਬੈਠ ਰਹਿੰਦੇ ਨੇ। ਜਿਹੜੇ ਮੁੱਲਾ ਨੇ ਕਹਿੰਦੇ, ਜਿਹੜੇ ਮਤਲਬ ਸਾਈਂ ਫਕੀਰ ਨੇ, ਉਹ ਕਹਿੰਦੇ ਆਪਣਾ ਵੀ ਤਕੀਏ ਵਿੱਚ ਜਿੱਦਾਂ ਬੈਠਦੇ ਨੇ, ਹੈ ਨਾ। ਫਿਰ ਕਹਿੰਦੇ ਪੰਡਤ ਨੇ ਜਿਹੜੇ ਵੀ ਉਹ ਵੀ ਜਿੱਦਾਂ ਧਾਰਮਿਕ ਸਥਾਨਾਂ 'ਤੇ ਬੈਠ ਕੇ ਪੋਥੀਆਂ ਦਾ ਪਾਠ ਸੁਣਾਉਂਦੇ ਨੇ। ਅਤੇ ਜਿਹੜੇ ਮਤਲਬ ਹੋਰ ਕਰਾਮਾਤੀ ਜੋਗੀ ਨੇ, ਕਹਿੰਦੇ ਵੀ ਉਹ ਮਤਲਬ ਦੇਵਤਿਆਂ ਦੇ ਸਥਾਨਾਂ 'ਤੇ ਬੈਠ ਕੇ ਜਿੱਦਾਂ ਆਪਣੇ ਕੋਈ ਧਾਰਮਿਕ ਪ੍ਰਚਾਰ ਕਰਦੇ ਨੇ। ਸੁਰ ਸਿੱਧ ਗਣ ਗੰਧਰਬ ਮੁਨਿ ਜਨ ਸੇਖ ਪੀਰ ਸਲਾਰ, ਦਰ ਕੂਚ ਕੂਚਾ ਕਰ ਗਏ ਅਵਰੇ ਪਿਚਲਣ ਹਾਰ। ਫਿਰ ਕਹਿੰਦੇ ਹੋਰ ਜਿਹੜੇ ਹੈਗੇ ਨੇ ਦੇਵਤੇ ਸਿੱਧ ਨੇ, ਕਹਿੰਦੇ ਗਣ ਗੰਧਰਵ ਜਿਹੜੇ ਸਵਰਗ ਦੇ ਗਵੱਈਏ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਨਾ, ਅਤੇ ਜਿਹੜੇ ਹੋਰ ਮੁੰਨ ਨੇ, ਜਨ ਨੇ, ਜਿਹੜੇ ਮਤਲਬ ਮੋਨੀ ਰਹਿੰਦੇ ਨੇ, ਹੋਰ ਸੇਖ ਨੇ, ਸਰਦਾਰ ਨੇ, ਪੀਰ ਨੇ, ਕਹਿੰਦੇ ਸਾਰੇ ਹੀ ਵੀ ਗੱਲ ਕਰੋ ਕਿ ਸਾਰੇ ਹੀ ਕਹਿੰਦੇ ਕਿੰਨੇ ਕੂਚ ਕਰ ਗਏ ਨੇ। ਜਿਹੜੇ ਹੋਰ ਨੇ ਉਹਨਾਂ ਨੇ ਵੀ ਸਭ ਨੇ ਕੂਚ ਕਰ ਜਾਣਾ, ਮਤਲਬ ਵੀ ਦੁਨੀਆ ਨੂੰ ਛੱਡ ਕੇ ਇੱਕ ਦਿਨ ਚਲੇ ਜਾਣਾ ਹੈ, ਸਭ ਨੇ ਹੀ ਚਲੇ ਜਾਣਾ ਹੈ। ਸੁਲਤਾਨ ਖਾਨ ਮਲੂਕ ਉਮਰੇ ਗਏ ਕਰ ਕਰ ਕੂਚ, ਘੜੀ ਮੋਹਿਤ ਕੇ ਚੱਲਣਾ ਦਿਲ ਸਮਝ ਤੂੰ ਵੀ ਪਹੁੰਚ। ਫਿਰ ਕਹਿੰਦੇ ਹੋਰ ਸੁਲਤਾਨ ਖਾਨ, ਹੋਰ ਸਰਦਾਰ, ਕਹਿੰਦੇ ਜਿਹੜੇ ਕੋਈ ਅਮੀਰ ਲੋਕ ਨੇ, ਸਾਰੇ ਕਹਿੰਦੇ ਆਪੋ ਆਪਣੀ ਵਾਰੀ ਇੱਥੋਂ ਕੂਚ ਕਰ ਗਏ ਨੇ, ਦੁਨੀਆ ਤੋਂ ਚਲੇ ਗਏ ਨੇ। ਕਹਿੰਦੇ ਤੂੰ ਵੀ ਆਪਣੇ ਦਿਲ ਵਿੱਚ ਹੇ ਜੀਵ ਸਮਝ ਕੇ ਰੱਖ ਕਿ ਇੱਥੇ ਘੜੀ ਮੂਹਰਤ ਦਾ ਆਪਣਾ ਟਾਈਮ ਹੈਗਾ, ਦੁਨੀਆ 'ਚ ਰਹਿਣ ਦਾ ਟਾਈਮ ਬਹੁਤ ਛੇਤੀ ਲੰਘ ਜਾਣਾ, ਫਿਰ ਤੂੰ ਵੀ ਜਾ ਕੇ ਉਸ ਦਰਗਾਹ 'ਚ ਪਹੁੰਚਣਾ ਪਰਮਾਤਮਾ ਦੀ ਦੇ ਵਿੱਚ। ਸਬਦਾ ਮਾਹੇ ਵਖਾਣੀਐ ਵਿਰਲਾ ਤਾ ਬੂਝੈ ਕੋਏ, ਨਾਨਕ ਵਖਾਣੈ ਬੇਨਤੀ ਜਲ ਥਲ ਮਹੀਅਲ ਸੋਏ। ਕਹਿੰਦੇ ਕਹਿਣ ਨੂੰ ਤਾਂ ਵੀ ਗੱਲੀਂ ਬਾਤੀਂ ਤਾਂ ਮਤਲਬ ਸਾਰੇ ਹੀ ਕਹਿ ਦਿੰਦੇ ਨੇ, ਹੈ ਨਾ, ਕਿ ਵੀ ਮੌਤ ਨੇ ਆਉਣਾ, ਮੌਤ ਨੇ ਆਉਣਾ, ਪਰ ਅਸਲ ਦੇ ਵਿੱਚ ਮੌਤ ਨੂੰ ਕੋਈ ਬਿਰਲਾ ਹੀ ਬੁੱਝਦਾ। ਜਿਹੜਾ ਬੁੱਝ ਲੈਂਦਾ ਨਾ, ਫਿਰ ਉਹ ਜਗਤ ਦੇ ਨਾਲ ਮੋਹ ਨਹੀਂ ਪਾਉਂਦਾ, ਹੈ ਨਾ। ਗੁਰੂ ਨਾਨਕ ਪਾਤਸ਼ਾਹ ਬੇਨਤੀ ਕਰਦੇ ਨੇ ਕਿ ਜਿਹੜਾ ਪਰਮਾਤਮਾ ਹੈਗਾ ਸਿਰਫ ਉਹੀ ਰਹਿਣ ਵਾਲਾ, ਜਿਹੜਾ ਜਲ ਵਿੱਚ ਵੀ ਆ, ਥਲ ਵਿੱਚ ਧਰਤੀ 'ਤੇ ਵੀ ਆ ਅਤੇ ਪੁਲਾੜ ਵਿੱਚ ਵੀ ਆ, ਬਸ ਉਹੀ ਰਹਿਣ ਵਾਲਾ। ਅੱਲਾ ਅਲਖ ਅਗੰਮ ਕਾਦਰ ਕਰਨ ਹਾਰ ਕਰੀਮ, ਸਭ ਦੁਨੀ ਆਵਣ ਜਾਵਣੀ ਮੁਕਾਮ ਏਕ ਰਹੀਮ।
ਕਹਿੰਦੇ ਉਹ ਅੱਲਾ ਅਲੱਖ ਜਿਹਨੂੰ ਲਖਿਆ ਨਹੀਂ ਜਾ ਸਕਦਾ, ਅਗੰਮ ਜਿਹਦੇ ਤੱਕ ਪਹੁੰਚਿਆ ਨਹੀਂ ਜਾ ਸਕਦਾ, ਕਾਦਰ ਜੋ ਕੁਦਰਤ ਦਾ ਮਾਲਕ ਆ, ਕਰਨਹਾਰ ਜਿਹਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਆ, ਕਰੀਮ ਜੋ ਰਹਿਮਤ ਕਰਨ ਵਾਲਾ ਹੈ। ਕਹਿੰਦੇ ਸਾਰੀ ਦੁਨੀਆ ਆਉਣ ਜਾਣ ਵਾਲੀ ਆ, ਮੁਕਾਮ ਏਕ ਰਹੀਮ, ਇੱਕ ਉਹ ਪਰਮਾਤਮਾ ਜਿਹੜਾ ਸਦਾ ਰਹਿਣ ਵਾਲਾ, ਜਿਹੜਾ ਇਹ ਇੱਥੇ ਅਸਲੀ ਟਿਕਾਣਾ, ਜਿਹਦਾ ਅਸਲੀ ਟਿਕਾਣਾ ਸਾਰੀ ਜਗ੍ਹਾ ਤੇ ਉਹੀ ਇੱਕ ਅਸਲੀ ਹੈ ਟਿਕਾਣੇ ਵਾਲਾ, ਹੋਰ ਸਾਰੀ ਦੁਨੀਆ ਆਉਣ ਜਾਣ ਵਾਲੀ ਹੈ। ਮੁਕਾਮ ਤਿਸਨੋ ਆਖੀਐ ਜਿਸ ਸਿਸ ਨਾ ਹੋਵੀ ਲੇਖ, ਅਸਮਾਨ ਧਰਤੀ ਚਲਸੀ ਮੁਕਾਮ ਉਹੀ ਏਕ। ਕਹਿੰਦੇ ਫਿਰ ਪੱਕਾ ਤਾਂ ਉਹਨੂੰ ਹੀ ਕਿਹਾ ਜਾ ਸਕਦਾ ਅਟਲ, ਵੀ ਜਿਹਦੇ ਸਿਰ ਦੇ ਉੱਪਰ ਇਹ ਮੌਤ ਦਾ ਲੇਖ ਨਾ ਲਿਖਿਆ ਹੋਵੇ। ਬਾਕੀ ਕਹਿੰਦੇ ਅਸਮਾਨ ਧਰਤੀ ਇਹ ਵੀ ਨਾਸ਼ਵੰਤ ਆ, ਅਟਲ ਤੇ ਕਹਿੰਦੇ ਉਹ ਸਿਰਫ ਮੇਰਾ ਪਰਮਾਤਮਾ ਹੀ ਆ। ਦਿਨ ਰਵ ਚੱਲੈ ਨਿਸ ਸਸ ਚੱਲੈ ਤਾਰਿਕਾ ਲੱਖ ਪਲੋਏ, ਮੁਕਾਮ ਉਹੀ ਏਕ ਹੈ ਨਾਨਕਾ ਸੱਚ ਬੁਗੋਏ। ਮਹੱਲੇ ਪਹਿਲੇ ਸਤਾਰਾਂ ਅਸ਼ਟਪਦੀਆਂ। ਹਾਂਜੀ, ਕਹਿੰਦੇ ਵੀ ਦਿਨ, ਸੂਰਜ, ਰਾਤ, ਚੰਦਰਮਾ ਤੇ ਲੱਖਾਂ ਹੀ ਤਾਰੇ, ਕਹਿੰਦੇ ਇਹ ਸਾਰੇ ਹੀ ਕਹਿੰਦੇ ਚੱਲਣਹਾਰ ਨੇ, ਸਭ ਨੇ ਨਾਸ਼ ਹੋ ਜਾਣਾ। ਨਾਨਕ ਜੀ ਸੱਚ ਕਹਿੰਦੇ ਨੇ, ਮੁਕਾਮ ਸਿਰਫ ਇੱਕ ਉਹੀ ਆ ਪਰਮਾਤਮਾ ਹੀ, ਉਹੀ ਸੱਚਾ ਟਿਕਾਣਾ ਪਰਮਾਤਮਾ ਹੀ ਅਟਲ ਆ, ਜਿਹਨੇ ਕਦੇ ਵੀ ਖਤਮ ਨਹੀਂ ਹੋਣਾ। ਹਾਂਜੀ, ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਤਾਰਾਂ ਅਸ਼ਟਪਦੀਆਂ ਖਤਮ ਹੋਈਆਂ ਨੇ ਤੇ ਹੁਣ ਗੁਰੂ ਅਮਰਦਾਸ ਜੀ ਤੀਜੇ ਮਹੱਲੇ ਦੀ ਅਸ਼ਟਪਦੀਆਂ ਸ਼ੁਰੂ ਹੋਣ ਲੱਗੀਆਂ ਨੇ ਸੰਗਤ ਜੀ। ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ ਅਸ਼ਟਪਦੀਆਂ। ਅਸ਼ਟਪਦੀਆਂ ਉਹੀ ਹੁੰਦੀ ਆ ਜਿਹੜੀ ਅੱਠ ਬੂੰਦਾਂ ਵਾਲੀ, ਅੱਠ ਪਦਿਆਂ ਵਾਲੀ ਬਾਣੀ ਹੁੰਦੀ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਗੁਰਮੁਖ ਕਿਰਪਾ ਕਰੇ ਭਗਤ ਕੀਜੈ, ਬਿਨ ਗੁਰ ਭਗਤ ਨਾ ਹੋਏ। ਆਪੇ ਆਪ ਮਿਲਾਏ ਬੂਝੇ ਤਾਂ ਨਿਰਮਲ ਹੋਵੈ ਕੋਏ। ਹਰ ਜੀਉ ਸੱਚਾ ਸੱਚੀ ਬਾਣੀ ਸ਼ਬਦ ਮਿਲਾਵਾ ਹੋਏ।
ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ ਕਿ ਵੀ ਜਦੋਂ ਪਰਮਾਤਮਾ ਕਿਰਪਾ ਕਰਕੇ ਗੁਰੂ ਨੂੰ ਮਿਲਾਉਂਦਾ ਤੇ ਫਿਰ ਗੁਰੂ ਦੇ ਰਾਹੀਂ ਹੀ ਜੀਵ ਭਗਤੀ ਕਰਦਾ, ਗੁਰੂ ਦੀ ਸ਼ਰਨ ਪਏ ਤੋਂ ਬਿਨਾਂ ਜੀਵ ਕੋਲੋਂ ਭਗਤੀ ਨਹੀਂ ਹੋ ਸਕਦੀ। ਕਹਿੰਦੇ ਆਪੇ ਆਪ ਮਿਲਾਏ ਬੂਝੈ ਤਾਂ ਨਿਰਮਲ ਹੋਵੈ ਕੋਏ। ਜਦੋਂ ਕਹਿੰਦੇ ਵੀ ਪਰਮਾਤਮਾ ਆਪ ਹੀ ਜੀਵ ਨੂੰ ਆਪਣੇ ਨਾਲ ਮਿਲਾਉਂਦਾ ਤਾਂ ਹੀ ਜੀਵ ਨੂੰ ਪਰਮਾਤਮਾ ਦੇ ਨਾਲ ਮਿਲਣ ਦੀ ਸੋਝੀ ਪੈਂਦੀ ਆ, ਤਾਂ ਨਿਰਮਲ ਹੋਵੇ ਕੋਏ। ਜਦੋਂ ਪਰਮਾਤਮਾ ਦੇ ਨਾਲ ਕੋਈ ਮਿਲ ਜਾਂਦਾ ਫਿਰ ਉਹ ਨਿਰਮਲ ਹੋ ਜਾਂਦਾ, ਉਹ ਫਿਰ ਪਵਿੱਤਰ ਹੋ ਜਾਂਦਾ। ਹਰ ਜੀਉ ਸੱਚਾ, ਪਰਮਾਤਮਾ ਸੱਚਾ ਹੈ, ਉਹਦੀ ਬਾਣੀ ਵੀ ਸੱਚੀ ਹੈ, ਗੁਰੂ ਦੇ ਸ਼ਬਦ ਦੇ ਨਾਲ ਉਹਦੇ ਨਾਲ ਮਿਲਾਵਾ ਹੋ ਜਾਂਦਾ, ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ। ਭਾਈ ਰੇ ਭਗਤ ਹੀਨ ਕਾਹੇ ਜਗ ਆਇਆ, ਪੂਰੇ ਗੁਰ ਕੀ ਸੇਵ ਨਾ ਕੀਨੀ, ਬਿਰਥਾ ਜਨਮ ਗਵਾਇਆ। ਰਹਾਓ। ਕਹਿੰਦੇ ਹੇ ਭਾਈ, ਜੋ ਕੋਈ ਜੀਵ ਭਗਤੀ ਤੋਂ ਬਿਨਾਂ ਸੱਖਣਾ ਹੈ, ਕਹਿੰਦੇ ਇੱਥੇ ਫਿਰ ਜੀਵਨ ਦਾ ਕੋਈ, ਮਨੁੱਖਾ ਜੀਵਨ ਦਾ ਕੋਈ ਅਰਥ ਨਹੀਂ ਰਹਿ ਗਿਆ ਉਹਦੇ, ਜੇ ਕੋਈ ਭਗਤੀ ਤੋਂ ਹੀਣ ਆ। ਕਹਿੰਦੇ ਜਿਹਨੇ ਕਹਿੰਦੇ ਪੂਰੇ ਗੁਰੂ ਦੀ ਸੇਵਾ ਨਹੀਂ ਕੀਤੀ, ਉਹਦੀ ਸ਼ਰਨ ਨਹੀਂ ਪਿਆ, ਤਾਂ ਇਹ ਜਿਹੜਾ ਮਨੁੱਖਾ ਜਨਮ ਆ ਫਿਰ ਬਿਰਥਾ ਹੀ ਗਵਾ ਹੋ ਗਿਆ। ਆਪੇ ਹਰ ਜਗ ਜੀਵਨ ਦਾਤਾ, ਆਪੇ ਬਖਸ਼ ਮਿਲਾਏ। ਜੀ ਜੰਤ ਇਹ ਕਿਆ ਵਿਚਾਰੇ, ਕਿਆ ਕੋ ਆਖ ਸੁਣਾਏ। ਗੁਰਮੁਖ ਆਪੇ ਦੇ ਵਡਿਆਈ, ਆਪੇ ਸੇਵ ਕਰਾਏ। ਹਾਂਜੀ, ਕਹਿੰਦੇ ਆਪੇ ਹਰ ਜਗ ਜੀਵਨ ਦਾਤਾ, ਕਹਿੰਦੇ ਉਹ ਪਰਮਾਤਮਾ ਜੱਗ ਨੂੰ ਦੀ ਜੀਵਨ ਦੇਣ ਵਾਲਾ ਦਾਤਾ ਕਹਿੰਦੇ ਆਪੇ ਹੀ ਆ, ਫਿਰ ਆਪੇ ਹੀ ਉਹ ਕਿਰਪਾ ਕਰਕੇ ਜੀਵ ਨੂੰ ਆਪਣੇ ਨਾਲ ਮਿਲਾਉਂਦਾ ਹੈ। ਕਹਿੰਦੇ ਕੋਈ ਜੀਵ ਵਿਚਾਰੇ ਕੀ ਕਰ ਸਕਦੇ ਨੇ, ਆਪਣੇ ਉੱਦਮ ਦੇ ਨਾਲ ਕੁਛ ਨਹੀਂ ਕਰ ਸਕਦੇ, ਫਿਰ ਕੀ ਕਿਸੇ ਨੂੰ ਆਖ ਕੇ ਸੁਣਾਉਣ ਕਿ ਮੈਂ ਇਹ ਉੱਦਮ ਕੀਤਾ। ਆਪਣੇ ਉੱਦਮ ਨਾਲ ਪਰਮਾਤਮਾ ਨਹੀਂ ਮਿਲ ਸਕਦਾ। ਪਰਮਾਤਮਾ ਤਾਂ ਹੀ ਮਿਲਦਾ ਜਦੋਂ ਪਰਮਾਤਮਾ ਕਿਰਪਾ ਕਰਕੇ ਗੁਰੂ ਨੂੰ ਮਿਲਾਉਂਦੇ ਨੇ, ਗੁਰੂ ਨਾਮ ਦਾਨ ਦਿੰਦਾ ਤੇ ਜੀਵ ਨਾਮ ਦੀ ਕਮਾਈ ਕਰਦਾ ਤੇ ਪਰਮਾਤਮਾ ਦੀ ਰਹਿਮਤ ਹੁੰਦੀ ਆ, ਫੇਰ ਹੀ ਜੀਵ ਦਾ ਪਰਮਾਤਮਾ ਦੇ ਨਾਲ ਮਿਲਾਪ ਹੁੰਦਾ। ਆਪਾਂ ਕਹੀਏ ਕਿ ਸਾਡਾ ਉੱਦਮ ਆ, ਅਸੀਂ ਸਾਡੇ ਉੱਦਮ ਦਾ ਕੁਛ ਵੀ ਨਹੀਂ ਗਾ, ਅਸੀਂ ਕੁਛ ਨਹੀਂ ਕਰ ਸਕਦੇ। ਆਪਣਾ ਉੱਦਮ ਕਿਹਾ ਤਾਂ ਹਉਮੈ ਆ ਜਾਂਦੀ ਆ, ਹਉਮੈ ਤਾਂ ਫਿਰ ਹੋਰ ਵਿੱਥ ਪਾ ਦਿੰਦੀ ਆ। ਜੀਵ ਦਾ ਉੱਦਮ ਨਹੀਂ, ਪਰਮਾਤਮਾ ਦੀ ਕਿਰਪਾ ਹੀ ਪਰਮਾਤਮਾ ਨਾਲ ਮਿਲਾਉਂਦੀ ਆ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗੁਰਮੁਖ ਆਪੇ ਦੇ ਵਡਿਆਈ, ਆਪੇ ਸੇਵ ਕਰਾਏ। ਕਹਿੰਦੇ ਗੁਰੂ ਦੇ ਸਨਮੁਖ ਰੱਖ ਕੇ ਫਿਰ ਆਪ ਹੀ ਪਰਮਾਤਮਾ ਗੁਰੂ ਦੀ ਸੇਵਾ ਕਰਾਉਂਦਾ ਜੀਵ ਕੋਲੋਂ ਤੇ ਆਪੇ ਹੀ ਫਿਰ ਉਹਨੂੰ ਵਡਿਆਈ ਦਿੰਦਾ ਹੈ। ਦੇਖ ਕੁਟੰਬ ਮੋਹ ਲੁਭਾਣਾ, ਚਲਦਿਆਂ ਨਾਲ ਨਾ ਜਾਈ। ਸਤਿਗੁਰ ਸੇਵ ਗੁਣ ਨਿਧਾਨ ਪਾਇਆ, ਤਿਸ ਕੀ ਕੀਮ ਨਾ ਪਾਈ। ਜੀਵ ਨੂੰ ਕਹਿੰਦੇ ਨੇ ਕਿ ਵੀ ਜੀਵ ਆਪਣਾ ਪਰਿਵਾਰ ਕੁਟੰਬ ਦੇਖ ਕੇ ਉਹਦੇ ਮੋਹ ਦੇ ਵਿੱਚ ਕਹਿੰਦੇ ਵੀ ਲੋਭਿਤ ਹੋ ਜਾਂਦਾ ਤੇ ਇਹ ਨਹੀਂ ਖਿਆਲ ਰੱਖਦਾ ਕਿ ਵੀ ਇਹ ਚੱਲਦਿਆਂ ਨਾਲ ਤਾਂ ਜਾਣਾ ਨਹੀਂ, ਜਦੋਂ ਇੱਥੋਂ ਜਾਣਾ ਸੰਸਾਰ ਨੂੰ ਛੱਡ ਕੇ ਪਰਿਵਾਰ ਇੱਥੇ ਹੀ ਰਹਿ ਜਾਣਾ ਜਿਹਦੇ ਵਿੱਚ ਹੁਣ ਗਲਤਾਨ ਹੋਇਆ। ਵਾਹਿਗੁਰੂ ਵਾਹਿਗੁਰੂ। ਸਤਿਗੁਰ ਸੇਵ ਗੁਣ ਨਿਧਾਨ ਪਾਇਆ। ਕਹਿੰਦੇ ਸਤਿਗੁਰ ਦੀ ਸੇਵਾ ਕਰਕੇ ਉਹ ਗੁਣਾਂ ਦੇ ਖਜ਼ਾਨੇ ਪਰਮਾਤਮਾ ਨੂੰ ਕਹਿੰਦੇ ਜਿਹਨੇ ਪਾ ਲਿਆ, ਉਸ ਦੀ ਜੀਵ ਦੀ ਕੀਮਤ ਨਹੀਂ ਪਾਈ ਜਾ ਸਕਦੀ। ਕਿ ਗੁਣਾਂ ਦੇ ਖਜ਼ਾਨੇ ਦੀ ਕੀਮਤ ਨਹੀਂ ਪਾਈ ਜਾ ਸਕਦੀ, ਫਿਰ ਜਿਹਨੇ ਉਹਨੂੰ ਪਾ ਲਿਆ ਉਹਦੀ ਵੀ ਕੀਮਤ ਨਹੀਂ ਪਾਈ ਜਾ ਸਕਦੀ। ਵਾਹਿਗੁਰੂ ਵਾਹਿਗੁਰੂ। ਪ੍ਰਭ ਸਖਾ ਹਰ ਜੀਉ ਮੇਰਾ, ਅੰਤੇ ਹੋਏ ਸਖਾਈ। ਇੱਕ ਆ ਕਹਿੰਦੇ ਜਿਹੜਾ ਸਿਰਫ ਅੰਤ ਦੇ ਵਿੱਚ ਸਖਾ ਬਣਦਾ, ਉਹ ਪਰਮਾਤਮਾ, ਉਹ ਪਰਮਾਤਮਾ ਦਾ ਨਾਂ ਜਿਹੜਾ ਫਿਰ ਉੱਥੇ ਦਰਗਾਹ ਦੇ ਵਿੱਚ ਮਦਦਗਾਰ ਬਣਦਾ। ਪੇਈਅੜੇ ਜਗ ਜੀਵਨ ਦਾਤਾ, ਮਨਮੁਖ ਪਤ ਗਵਾਈ। ਕਹਿੰਦੇ ਜਿਹੜਾ ਮਨ ਦੇ ਪਿੱਛੇ ਚੱਲਣ ਵਾਲਾ, ਉਹ ਇਸ ਲੋਕ ਦੇ ਵਿੱਚ ਜਗਜੀਵਨ ਦਾਤੇ ਨੂੰ, ਜਗ ਨੂੰ ਜੀਵਨ ਦੇਣ ਵਾਲੇ ਦਾਤੇ ਨੂੰ ਯਾਦ ਨਹੀਂ ਰੱਖਦਾ, ਫਿਰ ਆਪਣੀ ਇੱਜ਼ਤ ਗਵਾ ਲੈਂਦਾ। ਬਿਨ ਸਤਿਗੁਰ ਕੋ ਮਗ ਨਾ ਜਾਣੈ, ਅੰਧੇ ਠੌਰ ਨਾ ਕਾਈ। ਹਰ ਸੁਖ ਦਾਤਾ ਮਨ ਨਹੀਂ ਵਸਿਆ, ਅੰਤ ਗਿਆ ਪਛੁਤਾਈ। ਕਹਿੰਦੇ ਸਤਿਗੁਰ ਤੋਂ ਬਿਨਾਂ ਕੋਈ ਸਹੀ ਰਸਤਾ ਨਹੀਂ ਦੱਸ ਸਕਦਾ ਜੀਵ ਨੂੰ। ਫਿਰ ਇਸ ਤਰ੍ਹਾਂ ਮਾਇਆ ਦੇ ਵਿੱਚ ਅੰਨੇ ਹੋਏ ਜੀਵ ਨੂੰ ਹੋਰ ਕੋਈ ਥਾਂ ਸਹਾਰਾ ਨਹੀਂ ਮਿਲਦਾ। ਜਦੋਂ ਕਹਿੰਦੇ ਸੁੱਖਾਂ ਨੂੰ ਦੇਣ ਵਾਲਾ ਦਾਤਾ ਹਰੀ ਕਹਿੰਦੇ ਮਨ ਨਹੀਂ ਮਨ ਵਿੱਚ ਨਹੀਂ ਵਸਦਾ, ਫਿਰ ਅੰਤ ਨੂੰ ਉਹ ਜੀਵ ਪਛਤਾਇਆ ਹੋਇਆ ਇੱਥੋਂ ਦੁਨੀਆ ਤੋਂ ਚਲੇ ਜਾਂਦਾ, ਪਛਤਾਉਂਦਾ ਫਿਰ। ਪੇਈਅੜੇ ਜਗ ਜੀਵਨ ਦਾਤਾ, ਗੁਰਮਤਿ ਮਨ ਵਸਾਇਆ। ਅਨ ਦਿਨ ਭਗਤ ਕਰੈ ਦਿਨ ਰਾਤੀ, ਹਉਮੈ ਮੋਹ ਚੁਕਾਇਆ।
ਕਹਿੰਦੇ ਜਗਤ ਵਿੱਚ ਰਹਿੰਦਿਆਂ ਜੋ ਗੁਰੂ ਦੀ ਮੱਤ ਦੇ ਅਨੁਸਾਰ ਚੱਲਦਾ ਜੀਵ, ਉਹ ਉਸ ਜੀਵਨ ਦੇਣ ਵਾਲੇ ਦਾਤੇ ਨੂੰ ਆਪਣੇ ਮਨ ਦੇ ਵਿੱਚ ਵਸਾ ਲੈਂਦਾ। ਫਿਰ ਕਹਿੰਦੇ ਹਰ ਰੋਜ਼ ਉਹਦੀ ਭਗਤੀ ਕਰਦਾ ਦਿਨ ਰਾਤ, ਤੇ ਆਪਣੇ ਅੰਦਰੋਂ ਹਉਮੈ ਤੇ ਮਾਇਆ ਦਾ ਮੋਹ ਖਤਮ ਕਰ ਲੈਂਦਾ ਹੈ। ਜਿਸ ਸਿਉ ਰਾਤਾ ਤੈ ਸੋ ਹੋਵੈ, ਸੱਚੇ ਸੱਚ ਸਮਾਇਆ। ਫਿਰ ਕਹਿੰਦੇ ਜਿਸ ਇਹ ਅਟਲ ਨਿਯਮ ਆ, ਜਿਸ ਨੂੰ ਕੋਈ ਪ੍ਰੇਮ ਦੇ ਰੰਗ ਵਿੱਚ ਰੰਗ ਕੇ ਜਿਹਨੂੰ ਕੋਈ ਪ੍ਰੇਮ ਕਰਦਾ, ਫਿਰ ਉਹ ਉਹਦੇ ਵਰਗਾ ਹੀ ਹੋ ਜਾਂਦਾ। ਫਿਰ ਕਹਿੰਦੇ ਵੀ ਜੋ ਉਹ ਜੀਵ ਹੈਗਾ ਜੋ ਹਰ ਵਕਤ ਉਹ ਪਰਮਾਤਮਾ ਦੀ ਭਗਤੀ ਕਰਦਾ ਪ੍ਰੇਮ ਦੇ ਰੰਗ ਦੇ ਵਿੱਚ, ਵੀ ਜਿਹਦੇ ਪ੍ਰੇਮ ਦੇ ਰੰਗ ਵਿੱਚ ਉਹ ਰੰਗ ਕੇ ਭਗਤੀ ਕਰਦਾ, ਫਿਰ ਉਹਦੇ ਵਰਗਾ ਹੀ ਹੋ ਜਾਂਦਾ, ਉਹਦੇ ਵਿੱਚ ਸਦਾ ਲੀਨ ਹੋਈ ਰਹਿੰਦੀ ਆ ਉਹਦੀ ਸੁਰਤ। ਆਪੇ ਨਦਰ ਕਰੇ ਭਾਉ ਲਾਏ, ਗੁਰ ਸਬਦੀ ਵਿਚਾਰ। ਫਿਰ ਕਹਿੰਦੇ ਜੇ ਉਹ ਪਰਮਾਤਮਾ ਹੀ ਕਿਸੇ ਤੇ ਕਿਰਪਾ ਕਰੇ ਤਾਂ ਆਪਣਾ ਪਿਆਰ ਉਹਨੂੰ ਦੇ ਦੇਵੇ, ਉਹਦੇ ਨੂੰ ਆਪਣਾ ਪਿਆਰ ਉਹਨੂੰ ਪਾ ਲਵੇ। ਫਿਰ ਕਹਿੰਦੇ ਉਹ ਜੀਵ ਗੁਰੂ ਦੇ ਸ਼ਬਦ ਦੇ ਨਾਲ ਉਸ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਕਰਦਾ ਰਹਿੰਦਾ, ਜਦੋਂ ਪਰਮਾਤਮਾ ਆਪਣਾ ਪਿਆਰ ਕਿਸੇ ਨੂੰ ਲਾ ਦਿੰਦਾ। ਵਾਹਿਗੁਰੂ ਵਾਹਿਗੁਰੂ। ਸਤਿਗੁਰ ਸੇਵੀਐ ਸਹਿਜ ਉਪਜੈ, ਹਉਮੈ ਤ੍ਰਿਸ਼ਨਾ ਮਾਰ। ਜਦੋਂ ਕੋਈ ਜੀਵ ਸਤਿਗੁਰ ਦੀ ਸੇਵਾ ਕਰਦੇ ਨੇ, ਸਤਿਗੁਰ ਦੀ ਸੇਵਾ ਭਗਤੀ ਕਰਦੇ ਨੇ, ਤਾਂ ਫਿਰ ਉਹ ਆਤਮਿਕ ਅਡੋਲਤਾ ਉਹਨਾਂ 'ਚ ਆ ਜਾਂਦੀ ਆ, ਉਹਨਾਂ ਦੇ ਅੰਦਰੋਂ ਹਉਮੈ ਤੇ ਤ੍ਰਿਸ਼ਨਾ ਮਰ ਜਾਂਦੀਆਂ ਨੇ। ਹਰ ਗੁਣ ਦਾਤਾ ਸਦ ਮਨ ਵਸੈ, ਸੱਚ ਰਖਿਆ ਉਰ ਧਾਰ। ਉਸ ਜੀਵ ਦੇ ਕਹਿੰਦੇ ਮਨ ਦੇ ਵਿੱਚ ਸਦਾ ਹੀ ਹਰੀ ਗੁਣਾਂ ਦਾ ਦਾਤਾ ਵਸ ਜਾਂਦਾ ਤੇ ਉਹ ਦਾ ਉਸ ਦਾਤੇ ਨੂੰ ਆਪਣੇ ਅੰਦਰ ਟਿਕਾਈ ਰੱਖਦਾ। ਪ੍ਰਭ ਮੇਰਾ ਸਦਾ ਨਿਰਮਲਾ, ਮਨ ਨਿਰਮਲ ਪਾਇਆ ਜਾਏ। ਕਹਿੰਦੇ ਮੇਰਾ ਪਰਮਾਤਮਾ ਸਦਾ ਹੀ ਨਿਰਮਲ ਆ, ਸਦਾ ਹੀ ਪਵਿੱਤਰ ਆ, ਫਿਰ ਉਹਨੂੰ ਕੌਣ ਪਾ ਸਕਦਾ? ਜਿਹਦਾ ਮਨ ਨਿਰਮਲ ਹੋ ਗਿਆ। ਨਿਰਮਲ ਦੇ ਵਿੱਚ ਹੀ ਨਿਰਮਲ ਨੇ ਸਮਾ ਸਕਣਾ ਨਾ, ਜਿਹਦਾ ਮਨ ਨਿਰਮਲ ਹੋ ਗਿਆ ਉਹੀ ਉਸ ਨਿਰਮਲ ਪਰਮਾਤਮਾ ਨੂੰ ਪਾ ਸਕਦਾ ਹੈ। ਨਾਮ ਨਿਧਾਨ ਹਰ ਮਨ ਵਸੈ, ਹਉਮੈ ਦੁੱਖ ਸਭ ਜਾਏ। ਉਸ ਜੀਵ ਦੇ ਅੰਦਰ ਮਨ ਦੇ ਵਿੱਚ ਉਸ ਨਾਮ ਦੇ ਖਜ਼ਾਨੇ, ਨਾਮ ਨਿਧਾਨ ਹਰ ਮਨ, ਉਹ ਨਾਮ ਦਾ ਜਿਹੜਾ ਖਜ਼ਾਨਾ ਉਹਦੇ ਮਨ ਦੇ ਵਿੱਚ, ਜੀਵ ਦੇ ਵਿੱਚ ਵਸ ਜਾਂਦਾ ਤੇ ਉਹਦੇ ਅੰਦਰੋਂ ਹਉਮੈ ਦਾ ਦੁੱਖ ਤੇ ਹੋਰ ਸਾਰੇ ਦੁੱਖ ਖਤਮ ਹੋ ਜਾਂਦੇ ਨੇ। ਸਤਿਗੁਰ ਸ਼ਬਦ ਸੁਣਾਇਆ, ਹਉ ਸਦ ਬਲਿਹਾਰੇ ਜਾਉ। ਕਹਿੰਦੇ ਮੈਂ ਆਪਣੇ ਉਸ ਸਤਿਗੁਰ ਦੇ ਸਦਾ ਬਲਿਹਾਰੇ ਜਾਊਂ ਜਿਹਨੇ ਮੈਨੂੰ ਪਰਮਾਤਮਾ ਦਾ ਸ਼ਬਦ ਸੁਣਾਇਆ।
ਆਪਣੇ ਮਨ ਚਿੱਤ ਕਹੇ ਕਹਾਏ, ਬਿਨ ਗੁਰ ਆਪ ਨਾ ਜਾਈ। ਕਹਿੰਦੇ ਕਹਿਣ ਨੂੰ ਚਾਹੇ ਕੋਈ ਕਹੇ ਕਿ ਵੀ ਮੈਂ ਆਪਾ ਖਤਮ ਕਰ ਲਿਆ, ਤੇ ਕਿਸੇ ਹੋਰ ਨੂੰ ਵੀ ਕਹਿ ਕੇ ਕਹਾਏ ਕਿ ਵੀ ਹਾਂ ਇਹਦਾ ਆਪਾ ਖਤਮ ਹੋ ਗਿਆ, ਪਰ ਕਹਿੰਦੇ ਗੁਰੂ ਤੋਂ ਬਿਨਾਂ ਹਉਮੈ ਖਤਮ ਨਹੀਂ ਹੁੰਦੀ। ਹਰ ਜੀਉ ਭਗਤ ਵਛਲ ਸੁਖ ਦਾਤਾ, ਕਰ ਕਿਰਪਾ ਮਨ ਵਸਾਈ। ਕਹਿੰਦੇ ਹਰੀ ਪਰਮਾਤਮਾ ਉਹ ਭਗਤੀ ਨੂੰ ਪਿਆਰ ਕਰਨ ਵਾਲਾ, ਕਹਿੰਦੇ ਸੁੱਖਾਂ ਦਾ ਦਾਤਾ, ਜਦੋਂ ਕਿਰਪਾ ਕਰਦਾ ਫੇਰ ਹੀ ਮਨ ਦੇ ਵਿੱਚ ਵਸ ਸਕਦਾ। ਕਿਸੇ ਜੀਵ ਦੇ ਮਨ 'ਚ ਤਾਂ ਹੀ ਵਸ ਸਕਦਾ ਜੇ ਆਪ ਕਿਰਪਾ ਕਰਕੇ ਵਸੇ। ਨਾਨਕ ਸੋਭਾ ਸੁਰਤ ਦੇ, ਪ੍ਰਭ ਆਪੇ ਗੁਰਮੁਖ ਦੇ ਵਡਿਆਈ। ਹਾਂਜੀ, ਨਾਨਕ ਜੀ ਕਹਿੰਦੇ ਨੇ ਉਹ ਪਰਮਾਤਮਾ ਹੀ ਕਹਿੰਦੇ ਗੁਰੂ ਦੇ ਸਨਮੁਖ ਰੱਖ ਕੇ ਵਡਿਆਈ ਦਿੰਦਾ ਤੇ ਆਪਣੀ ਭਗਤੀ ਕਰਨ ਦੀ ਸੁਰਤ ਦਿੰਦਾ ਤੇ ਫਿਰ ਸੋਭਾ ਵੀ ਦਿੰਦਾ, ਵਡਿਆਈ ਦਿੰਦਾ, ਸਭ ਕੁਛ ਆਪ ਹੀ ਕਰਦਾ। ਪਰਮਾਤਮਾ ਆਪ ਹੀ ਜੀਵ ਨੂੰ ਗੁਰੂ ਦੇ ਸਨਮੁਖ ਲਿਆਉਂਦਾ, ਆਪ ਹੀ ਫਿਰ ਆਪਣੀ ਭਗਤੀ ਕਰਨ ਦੀ ਜਾਚ ਦਿੰਦਾ, ਸੁਰਤ ਦਿੰਦਾ ਇੱਦਾਂ ਦੀ ਭਗਤੀ ਵਾਲੀ, ਫਿਰ ਆਪ ਹੀ ਉਹਨੂੰ ਸੋਭਾ ਤੇ ਵਡਿਆਈ ਦਿੰਦਾ। ਸਭ ਕੁਛ ਕਰਨ ਕਰਾਉਣ ਵਾਲਾ ਪਰਮਾਤਮਾ ਆਪ ਹੀ ਆ, ਆਪੇ ਆਪ, ਸਭ ਕੁਛ ਆਪੇ ਆਪ, ਸੱਚੇ ਪਾਤਸ਼ਾਹ। ਹਾਂਜੀ ਸੰਗਤ ਜੀ, ਇੰਨੀ ਸੇਵਾ ਪ੍ਰਵਾਨ ਕਰਨੀ ਜੀ। ਸੇਵਾ ਕਰਦੇ ਹਾਂ ਗੁਰਬਾਣੀ ਦੀ, ਬਹੁਤ ਭੁੱਲਾਂ ਚੁੱਕਾਂ ਹੋਈਆਂ ਨੇ, ਮੇਰੀ ਝੋਲੀ 'ਚ ਪਾਉਣੀਆਂ ਜੀ। ਸਤਿਗੁਰੂ ਜੀ, ਸੱਚੇ ਪਾਤਸ਼ਾਹ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਅਨੇਕਾਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਆਪ ਦੀ ਅਣਜਾਣ ਬੱਚੀ ਨੂੰ ਬਖਸ਼ ਦਿਓ ਜੀ, ਅੱਗੇ ਤੋਂ ਸੁਮੱਤ ਦਿਓ ਸੱਚੇ ਪਾਤਸ਼ਾਹ ਜੀ। ਸਭ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ ਜੀ, ਸਭ ਨੂੰ ਆਪਣਾ ਨਾਮ ਦਾਨ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।